ਕੀ ਨਾਮ ਹੈ ਭਾਜੀ?
ਲਾਜਵੰਤ ਸਿੰਘ।
ਅਹ ਭਾਜੀ, ਅੱਜ ਲੋਕ ਸਭਾ ਦੀਆਂ ਚੋਣਾਂ ਪੈ ਰਹੀਆਂ ਨੇ ਤੇ ਤੁਸੀਂ ਘੋੜੀ ਤੇ ਆਏ ਹੋ, ਕਿਵੇਂ?
ਮੈਂ ਕਿਹਾ ਚਲੋ ਅੱਜ ਘੋੜੀ ਤੇ ਵੋਟਾਂ ਪਾਉਣ ਜਾ ਰਹੇ ਹਾਂ, ਗਰਮੀ ਜ਼ਿਆਦਾ ਤੀ।
ਤਾਂ ਅੱਗੇ ਵੀ ਇਹਦੇ ਤੇ ਹੀ ਆਉਣੇ
ਅੱਗੇ ਗੇੜਾ ਮਾਰ ਲੈਂਦੇ ਖੇਤਾਂ ਖੂਤਾਂ ਸਾਰੇ, ਜਾਂ ਜੀ ਕਰਦਾ ਜਾਂ ਜੀ ਕਰਦਾ ਤਾਂ ਗੇੜਾ ਮਾਰ ਲੈਂਦੇ ਹਾਂ ਵੀ ਘੋੜੀ ਲਗਾ ਪਾਓ।
ਵੋਟ ਪਾ ਕੇ ਦਿਖਾਓਗੇ?
ਵੋਟ ਪਾ ਕੇ ਆਇਆ ਸਰ, ਦੇਖੋ।
ਅਹ ਹੋਰਾਂ ਲੋਕਾਂ ਨੂੰ ਕਿਵੇਂ ਸੇਧ ਦੇਣਾ ਚਾਹੁੰਦੇ ਹੋ ਤੁਸੀਂ? ਵੋਟ ਬਹੁਤ ਘੱਟ ਪੋਲ ਹੋ ਰਹੀ ਹੈ।
ਅਸੀਂ ਕਹਿ ਰਹੇ ਹਾਂ ਵੀ ਵੋਟ ਸਾਰਿਆਂ ਨੂੰ ਪਾਉਣੀ ਚਾਹੀਦੀ ਆ ਤੇ ਸਾਰੇ ਆ ਰਹੇ ਆ, ਗਰਮੀ ਕਰਕੇ ਥੋੜਾ ਥੋੜਾ ਘੱਟ ਆ ਰਹੇ ਨੇ, ਸ਼ਾਮ ਨੂੰ ਪੈ ਜੂ, ਸਵੇਰੇ ਸਾਜਰੇ ਪੈ ਗਈਆਂ ਵੋਟਾਂ ਸਾਰੀਆਂ।
ਕਿਤੇ ਨਾ ਕਿਤੇ ਤੁਹਾਨੂੰ ਲੋਕ ਦੇਖ ਕੇ ਥੋੜਾ ਜਿਹਾ ਇੰਟਰਸਟ ਵੱਧ ਰਿਹਾ ਉਹਨਾਂ ਦਾ VOTING ਵੱਲ?
ਵੱਧ ਰਿਹਾ, ਵੱਧ ਰਿਹਾ।
ਖਿੱਚ ਦਾ ਕੇਂਦਰ ਬਣੇ ਹੋਏ ਨਾਲ ਲੈ ਕੇ ਆਏ ਹੋ।
ਹਾਂ, ਹਾਂ ਜੀ, ਹਾਂ। ਨਾਲ ਦੋ ਕੁੜੀਆਂ ਪਿੰਡ ਹੋਰ ਫਿਰਦੀਆਂ ਨੇ, ਆਪ ਉੱਧਰ ਗਈਆਂ ਨੇ ਆਪਾਂ ਪਿੰਡ 'ਚ ਵੀ ਵੋਟਾਂ ਪਾਓ।
ਜੀ। ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਭੇਜਤੀਆਂ। ਅਸੀਂ ਕਹਿੰਦੇ ਵੱਧ ਤੋਂ ਵੱਧ ਵੋਟ ਪਵੇ ਜੀ, ਬਸ ਸਾਰਿਆਂ ਦੀ ਵੋਟ, ਆਪੋ ਆਪਣਾ ਹੱਕ ਹੁੰਦਾ ਵੋਟ ਪਾਉਣ ਦਾ, ਵੋਟ ਰੱਖਣੀ ਨਹੀਂ ਚਾਹੀਦੀ।
ਕੀ ਨਾਮ ਹੈ ਭਾਜੀ?
ਲਾਜਵੰਤ ਸਿੰਘ।
ਅਹ ਭਾਜੀ, ਅੱਜ ਲੋਕ ਸਭਾ ਦੀਆਂ ਚੋਣਾਂ ਪੈ ਰਹੀਆਂ ਨੇ ਤੇ ਤੁਸੀਂ ਘੋੜੀ ਤੇ ਆਏ ਹੋ, ਕਿਵੇਂ?
ਮੈਂ ਕਿਹਾ ਚਲੋ ਅੱਜ ਘੋੜੀ ਤੇ ਵੋਟਾਂ ਪਾਉਣ ਜਾ ਰਹੇ ਹਾਂ, ਗਰਮੀ ਜ਼ਿਆਦਾ ਤੀ।
ਤਾਂ ਅੱਗੇ ਵੀ ਇਹਦੇ ਤੇ ਹੀ ਆਉਣੇ
ਅੱਗੇ ਗੇੜਾ ਮਾਰ ਲੈਂਦੇ ਖੇਤਾਂ ਖੂਤਾਂ ਸਾਰੇ, ਜਾਂ ਜੀ ਕਰਦਾ ਜਾਂ ਜੀ ਕਰਦਾ ਤਾਂ ਗੇੜਾ ਮਾਰ ਲੈਂਦੇ ਹਾਂ ਵੀ ਘੋੜੀ ਲਗਾ ਪਾਓ।
ਵੋਟ ਪਾ ਕੇ ਦਿਖਾਓਗੇ?
ਵੋਟ ਪਾ ਕੇ ਆਇਆ ਸਰ, ਦੇਖੋ।
ਅਹ ਹੋਰਾਂ ਲੋਕਾਂ ਨੂੰ ਕਿਵੇਂ ਸੇਧ ਦੇਣਾ ਚਾਹੁੰਦੇ ਹੋ ਤੁਸੀਂ? ਵੋਟ ਬਹੁਤ ਘੱਟ ਪੋਲ ਹੋ ਰਹੀ ਹੈ।
ਅਸੀਂ ਕਹਿ ਰਹੇ ਹਾਂ ਵੀ ਵੋਟ ਸਾਰਿਆਂ ਨੂੰ ਪਾਉਣੀ ਚਾਹੀਦੀ ਆ ਤੇ ਸਾਰੇ ਆ ਰਹੇ ਆ, ਗਰਮੀ ਕਰਕੇ ਥੋੜਾ ਥੋੜਾ ਘੱਟ ਆ ਰਹੇ ਨੇ, ਸ਼ਾਮ ਨੂੰ ਪੈ ਜੂ, ਸਵੇਰੇ ਸਾਜਰੇ ਪੈ ਗਈਆਂ ਵੋਟਾਂ ਸਾਰੀਆਂ।
ਕਿਤੇ ਨਾ ਕਿਤੇ ਤੁਹਾਨੂੰ ਲੋਕ ਦੇਖ ਕੇ ਥੋੜਾ ਜਿਹਾ ਇੰਟਰਸਟ ਵੱਧ ਰਿਹਾ ਉਹਨਾਂ ਦਾ VOTING ਵੱਲ?
ਵੱਧ ਰਿਹਾ, ਵੱਧ ਰਿਹਾ।
ਖਿੱਚ ਦਾ ਕੇਂਦਰ ਬਣੇ ਹੋਏ ਨਾਲ ਲੈ ਕੇ ਆਏ ਹੋ।
ਹਾਂ, ਹਾਂ ਜੀ, ਹਾਂ। ਨਾਲ ਦੋ ਕੁੜੀਆਂ ਪਿੰਡ ਹੋਰ ਫਿਰਦੀਆਂ ਨੇ, ਆਪ ਉੱਧਰ ਗਈਆਂ ਨੇ ਆਪਾਂ ਪਿੰਡ 'ਚ ਵੀ ਵੋਟਾਂ ਪਾਓ।
ਜੀ। ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਭੇਜਤੀਆਂ। ਅਸੀਂ ਕਹਿੰਦੇ ਵੱਧ ਤੋਂ ਵੱਧ ਵੋਟ ਪਵੇ ਜੀ, ਬਸ ਸਾਰਿਆਂ ਦੀ ਵੋਟ, ਆਪੋ ਆਪਣਾ ਹੱਕ ਹੁੰਦਾ ਵੋਟ ਪਾਉਣ ਦਾ, ਵੋਟ ਰੱਖਣੀ ਨਹੀਂ ਚਾਹੀਦੀ।